ਪਿਆਰੇ ਦੋਸਤੋ, ਵੇਖੋ ਕਿੰਨਾ ਸੋਹਣਾ ਮਾਹੌਲ ਆ ਖੇਤਾਂ ਦਾ। ਆਪਾਂ ਖੇਤਾਂ ਨੂੰ ਵੇਖਣ ਆਏ ਆ ਤੇ ਬਸੰਤ ਰੁੱਤ ਚੱਲਦੀ ਪਈ ਆ, ਨਾ ਗਰਮੀ ਆ ਨਾ ਠੰਡ ਆ, ਤੇ ਕੋਟ ਪਾਏ ਹੋਏ ਆ।
ਕੋਟ ਪਾਏ ਆ, ਠੰਡ ਗਈ ਆਪਦੇ ਘਰ ਨੂੰ, ਪਾਲਾ ਡੰਡ ਆਈ ਬਸੰਤ।
ਦੋਸਤੋ, ਵੇਖੋ ਖੇਤਾਂ ਦਾ ਮਾਹੌਲ। ਆਪਾਂ ਖੇਤਾਂ ਦੇ ਵਿੱਚ ਆ ਤੇ ਖੇਤ ਬਹੁਤ ਸੋਹਣੇ ਲੱਗਦੇ ਪਏ ਆ। ਬਸੰਤ ਰੁੱਤ ਚੱਲਦੀ ਪਈ ਆ, ਨਾ ਗਰਮੀ ਆ ਨਾ ਸਰਦੀ ਆ, ਤੇ ਸਾਰੇ ਸਪਰੇਆਂ ਕਰੀ ਜਾਂਦੇ ਧੁੱਪਾਂ ਲੱਗਣ ਕਰਕੇ। ਪਹਿਲਾਂ ਧੁੰਦਾਂ ਪੈਂਦੀਆਂ ਸੀ, ਉਦੋਂ ਸਪਰੇਅ ਨਹੀਂ ਕੀਤੀ ਕਿਸੇ ਨੇ। ਹੁਣ ਸਾਰੇ ਜਿਹੜੇ ਧੁੱਪਾਂ ਲੱਗਣ ਕਰਕੇ ਸਪਰੇਆਂ ਕਰੀ ਜਾਂਦੇ ਆ ਖੇਤਾਂ ਦੇ ਵਿੱਚ। ਤੇ ਜਿੱਧਰ ਵੀ ਵੇਖੀਏ ਡਰੰਮੀਆਂ ਦੀ ਭੀਂ ਭੀਂ ਦੀ ਆਵਾਜ਼ ਆਉਂਦੀ ਪਈ ਆ। ਸਾਰੇ ਪਾਸੇ ਬਹੁਤ ਬਹਾਰ ਆ, ਬਹੁਤ ਵਧੀਆ ਮਾਹੌਲ ਆ ਸਾਰੇ ਪਾਸੇ। ਸੋ ਦੋਸਤੋ, ਆਪਾਂ ਮਾਲਵੇ 'ਚ ਖੜ੍ਹੇ ਹਾਂ। ਮਾਝਾ, ਮਾਲਵਾ, ਦੁਆਬਾ ਤਿੰਨ ਖੇਤਰ ਪੰਜਾਬ ਦੇ। ਆਪਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਆ, ਮਾਲਵੇ ਦੇ ਵਿੱਚ ਖੜ੍ਹੇ ਹਾਂ। ਚਲੋ ਆਪਾਂ ਅੱਗੇ ਚੱਲਦੇ ਹੁਣ। ਕਰ ਦੋ ਬੰਦ ਡੈਡੀ ਲਾਲ।